ਲੜਕੀ ਨੂੰ ਲਿਫਟ ਦੇਣਾ ਪਿਆ ਮਹਿੰਗਾ। ਅੱਜ ਕੱਲ ਕਿਸੇ ਦਾ ਭਲਾ ਕਰਨਾ ਕਿੰਨਾ ਕੁ ਮਹਿੰਗਾ ਪੈਂਦਾ ਹੈ, ਇਹ ਇਸ ਖਬਰ ਤੋਂ ਸਾਫ਼ ਦਿਖਦਾ ਹੈ। ਇੱਕ ਲੜਕੀ ਨੂੰ ਇੱਕ ਨੌਜਵਾਨ ਨੇ ਲਿਫਟ ਦਿੱਤੀ ਤੇ ਅੱਗੇ ਜਾ ਕੇ ਉਹਦੇ ਸਾਥੀਆਂ ਵੱਲੋਂ ਉਸ ਨਾਲ ਹੀ ਲੁੱਟ ਖੋਹ ਦਾ ਮਾਮਲਾ ਸਾਹਮਣੇ ਆਇਆ ਹੈ। ਰਾਜਕੁਮਾਰ ਨਾਮ ਦਾ ਸ਼ਖਸ ਜੋ ਚੰਡੀਗੜ੍ਹ ਨੌਕਰੀ ਕਰਦਾ ਹੈ ਤੇ ਆਪਣੇ ਘਰ ਨੂੰ ਵਾਪਸ ਪਰਤ ਰਿਹਾ ਸੀ, ਰਸਤੇ ਵਿੱਚ ਜਦ ਲੜਕੀ ਨੇ ਉਸ ਤੋਂ ਲਿਫਟ ਮੰਗੀ ਤਾਂ ਕਾਰ ਸਵਾਰ ਵਿਅਕਤੀ ਨੇ ਉਸ ਲੜਕੀ ਉੱਤੇ ਤਰਸ ਕਰਦਿਆਂ ਹੋਇਆਂ ਕਾਰ 'ਚ ਬਿਠਾ ਕੇ ਜਦ ਉਸ ਨੂੰ ਪਟਿਆਲਾ ਰੋਡ ਵੱਲ ਛੱਡਣ ਜਾਂਦਾ ਹੈ ਤਾਂ ਉੱਥੇ ਮੌਜੂਦ ਪਹਿਲਾਂ ਹੀ ਲੜਕੀ ਦੇ ਤਿੰਨ ਸਾਥੀਆਂ ਵੱਲੋਂ ਉਸ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਦੀ ਚੈਨ ਤੇ ਬਾਰਾਂ ਹਜ਼ਾਰ ਰੁਪਏ ਖੋਹ ਕੇ ਅਤੇ ਫੋਨ ਦਾ ਕੋਡ ਪੁੱਛ ਕੇ ਗੂਗਲ ਪੇ ਰਾਹੀਂ ਵੀਹ ਹਜ਼ਾਰ ਰੁਪਏ ਆਪਣੇ ਅਕਾਊਂਟ ਵਿੱਚ ਟ੍ਰਾਂਸਫਰ ਕਰਕੇ ਚਾਕੂ ਨਾਲ ਹਮਲਾ ਕੀਤਾ। ਉਸ ਸ਼ਖਸ ਨੇ ਜਾਣਕਾਰੀ ਦਿੱਤੀ ਕਿ ਜਦੋਂ ਚਾਕੂ ਮੇਰੀ ਚੀਚੀ ਉਂਗਲੀ ਤੇ ਲੱਗਿਆ ਤਾਂ ਸ਼ੋਰ ਪਾਉਣ ਤੇ ਡਰ ਦੇ ਮਾਰੇ ਸਾਰੇ ਇੱਕ ਮੋਟਰਸਾਈਕਲ ਬੁਲਟ ਤੇ ਬੈਠ ਕੇ ਭੱਜ ਗਏ। ਉਸ ਮੋਟਰਸਾਈਕਲ ਦਾ ਨੰਬਰ ਸੀ ਐਚ ਜ਼ੀਰੋ ਇੱਕ ਬੀ ਜ਼ੈਡ ਅੱਸੀ ਚੌਂਹਠ ਦੇਖ ਕੇ ਮੈਂ ਨੋਟ ਕਰ ਲਿਆ ਸੀ। ਫਿਰ ਕਿਸੇ ਰਾਹਗੀਰ ਦੀ ਮਦਦ ਦੇ ਨਾਲ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਆਪਣੇ ਨਾਲ ਹੋਈ ਠੱਗੀ ਦਾ ਮਾਮਲਾ ਦੱਸਿਆ। ਰਿਸ਼ਤੇਦਾਰਾਂ ਵੱਲੋਂ ਮੈਨੂੰ ਇਲਾਜ ਕਰਾਉਣ ਲਈ ਢਕੋਲੀ ਦੇ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ। ਜਦੋਂ ਮੈਂ ਪੁਲਿਸ ਨੂੰ ਇਸ ਮਾਮਲੇ ਸੰਬੰਧੀ ਸ਼ਿਕਾਇਤ ਦਿੱਤੀ ਤਾਂ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਜਿਸ ਐਡਰੈਸ ਫੋਨ ਉੱਤੇ ਵੀਹ ਹਜ਼ਾਰ ਰੁਪਏ ਦੀ ਟ੍ਰਾਂਜੈਕਸ਼ਨ ਕੀਤੀ ਗਈ ਸੀ, ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਕੁਝ ਹੀ ਘੰਟਿਆਂ ਵਿੱਚ ਲੜਕੀ ਤੇ ਉਸ ਦੇ ਨਾਲ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇੱਕ ਦੋਸ਼ੀ ਦੀ ਭਾਲ ਜਾਰੀ ਹੈ। ਤੁਸੀਂ ਦੇਖ ਰਹੇ ਹੋ News Reader Punjab ਲਈ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਜੋ ਇੱਕ ਹਨੀ ਟ੍ਰੈਪ ਵਾਲਾ ਸਾਹਮਣੇ ਆਇਆ।
ਇਹ ਨਾ ਜੀ ਮਿਤੀ ਦਸ ਅੱਠ ਦੋ ਹਜ਼ਾਰ ਚੌਵੀ ਨੂੰ ਅਸੀਂ ਥਾਣਾ ਹਾਜ਼ਰ ਸੀ ਪੁਲਿਸ ਪਾਰਟੀ ਸਮੇਤ। ਇੱਕ ਕੰਪਲੇਂਟਡ ਆਇਆ ਸਾਡੇ ਕੋਲੇ ਰਾਜਕੁਮਾਰ, ਜੋ ਪੀਰ ਪਛਲੇ ਦਾ ਹੈਗਾ ਸੀ, ਟ੍ਰਿਬਿਊਨ ਦਫ਼ਤਰ 'ਚ ਉਹ ਨੌਕਰੀ ਕਰਦਾ ਹੈ। ਉਹ ਕਹਿੰਦਾ ਮੈਂ ਸ਼ਾਮ ਦੇ ਟਾਈਮ ਆਪਣੀ ਕਾਰ 'ਚ ਆ ਰਿਹਾ ਸੀ ਅਤੇ ਇੱਕ ਲੇਡੀਜ਼ ਨੇ ਮੈਨੂੰ ਇੱਥੇ ਜੀਰਕਪੁਰ ਹੱਥ ਦਿੱਤਾ। ਚਲੋ ਕਹਿੰਦਾ ਮੈਂ ਉਹਤੇ ਤਰਸ ਕਰ ਗਿਆ ਕਿ ਲੇਡੀਜ਼ ਰਾਤ ਨੂੰ ਖੜ੍ਹੀ ਹੈ, ਅਤੇ ਉਹ ਲੇਡੀ ਮੈਨੂੰ ਕਰਦੀ ਕਰਦੀ ਉਹ ਮੈਨੂੰ ਪਟਿਆਲਾ ਰੋਡ 'ਤੇ ਬੁੱਢਾ ਦਲ ਗੁਰਦੁਆਰੇ ਕੋਲੇ ਲੈ ਗਈ। ਅਤੇ ਜਿਵੇਂ ਪਹਿਲਾਂ ਹੀ ਉਹਦੀ ਪਲਾਨਿੰਗ ਸੀ ਤਾਂ ਤਿੰਨ ਨੌਜਵਾਨ ਆਏ ਬੁਲਟ ਮੋਟਰਸਾਈਕਲ 'ਤੇ ਅਤੇ ਉਹਨਾਂ ਨੇ ਆਉਂਦੇ ਉਹਦੀ ਕਾਰ ਖੋਲ੍ਹੀ ਅਤੇ ਉਹਦੀ ਮਾਰਪੀਟ ਕਰਨੀ ਸ਼ੁਰੂ ਕਰ ਦਿੱਤੀ। ਅਤੇ ਜਦੋਂ ਉਹਨੇ ਲੇਡੀਜ਼ ਨੂੰ ਕਿਹਾ ਕਿ ਇਹ ਕੀ ਹੋ ਰਿਹਾ, ਤਾਂ ਉਹ ਉਹਦੀ ਚੈਨ, ਹੱਥ 'ਚ ਪਾਇਆ ਸੋਨੇ ਦਾ ਕੜਾ ਲਾ ਲਾ ਲਿਆ
ਹੂੰ ਜੀ।
ਚਾਕੂ ਦਿਖਾ ਕੇ।
ਅਤੇ ਚਾਕੂ ਦਿਖਾ ਕੇ ਤੇ ਫੜੇ ਉਹ ਇੱਥੋਂ ਗਏ, ਉਹਨਾਂ ਨੇ ਉਹਦੇ ਮੋਬਾਈਲ 'ਚੋਂ ਵੀਹ ਹਜ਼ਾਰ ਰੁਪਏ ਦੀ ਟ੍ਰਾਂਜੈਕਸ਼ਨ ਕਰ ਲਈ।
ਜੀ।
ਫਿਰ ਫਿਰ ਅਸੀਂ ਅੱਗੇ ਇਨਵੈਸਟੀਗੇਸ਼ਨ ਕੀਤੀ ਤਾਂ ਚੱਲਦੇ ਚੱਲਦੇ ਉਹਨਾਂ ਦੀ ਅੱਗੇ ਮੋਬਾਈਲ ਦੀ ਟਰੈਕਿੰਗ ਕੀਤੀ ਤਾਂ ਉਹ ਦੋ ਜਣੇ ਫੜੇ ਗਏ, ਅ, ਵਿਕਾਸ ਰਾਵਤ ਔਰ ਆਸ਼ੀਸ਼ ਤੇ ਕਿਰਨ ਕੁੜੀ, ਉਹ ਤਿੰਨ ਅਸੀਂ ਗ੍ਰਿਫਤਾਰ ਕਰ ਲਏ ਹੈ।
ਜਿਹੜਾ ਕੁੜੀ ਦੇ ਨਾਂ ਤੇ ਸੀ। ਆਸ਼ੀਸ਼।
ਚੌਥਾ ਜਿਹੜਾ ਮ- ਅ, ਰਾ- ਰਾਏਪੁਰ ਖੁਰਦ ਹੈ ਕੁਲਦੀਪ, ਉਹਦੀ ਹਾਲੇ ਗ੍ਰਿਫਤਾਰੀ ਬਾਕੀ ਹੈ।
ਤੇ ਇਹ ਰਹਿਣ ਵਾਲੇ ਕਿੱਥੇ ਦੇ ਆ ਜੀ?
ਇਹ ਦੋ ਤਾਂ ਜੀਰਕਪੁਰ ਦੀਆਂ, ਵਿਕਟੋਰੀਆ ਦੇ ਹੈ ਤੇ ਕੁੜੀ ਮਨੀ ਮਾਜਰੇ ਰਹਿੰਦੀ ਹੈ ਕਿਰਨ, ਤੇ ਇੱਕ ਮੁੰਡਾ ਰਾਏਪੁਰ ਖੁਰਦ ਦਾ ਚੰਡੀਗੜ੍ਹ ਦਾ।
ਹੂੰ ਹੂੰ ਤੇ ਇਹਨਾਂ ਤੇ ਕੋਈ ਪਹਿਲੇ ਵੀ ਕ੍ਰਿਮੀਨਲ ਰਿਕਾਰਡ ਹੈ?
ਇਹਨਾਂ ਤੇ ਮੇਰੇ ਖਿਆਲ 'ਚ ਇੱਕ ਤੇ ਇੱਕ ਤੇ ਪਰਚਾ ਹੈਗਾ, ਆਸ਼ੀਸ਼ ਤੇ ਪਰਚਾ ਹੈਗਾ।
ਹੂੰ ਹੂੰ
ਬਾਕੀ ਅਸੀਂ ਦੇਖ ਰਹੇ ਹਾਂ, ਇਹਨਾਂ ਦਾ ਕ੍ਰਿਮੀਨਲ ਰਿਕਾਰਡ ਦੇਖ ਰਹੇ ਹਾਂ। ਇਹ ਕਹਿੰਦੇ ਨਸ਼ਾ ਵੀ ਕਰਦੇ ਹੈਗੇ ਆ, ਉਹ ਵੀ ਦੇਖ ਰਹੇ ਹਾਂ ਅਸੀਂ ਇਹਨਾਂ ਦਾ ਕ੍ਰਿਮੀਨਲ।
ਹੂੰ ਤੇ ਐਫ ਆਈ ਆਰ ਦਰਜ ਕਰਤੀ ਹੈ ਜੀ?
ਐਫ ਆਈ ਆਰ ਕਰਤੀ ਹੈ ਤਿੰਨ ਸੌ ਉਨੰਜਾ।
ਤੇ ਕਿਸ ਦਾ ਕਿਸ ਧਾਰਾ ਦੇ ਅਗੇਂਸਟ ਕੀਤੀ ਹੈ ਜੀ?
ਅਸੀਂ ਇਹ ਜਬਰੀ ਪ੍ਰਾਪਤੀ ਕ- ਕਰਤੀ ਇੱਕ ਸੌ ਕਿੰਨੀ ਇੱਕ ਸੌ ਪੰਦਰਾਂ ਏ, ਅਸੀਂ ਇਹ ਕਰਤੀ ਇੱਕ ਸੌ ਪੰਦਰਾਂ ਦੋ ਤਿੰਨ ਸੌ ਇਕਵੰਜਾ ਤਿੰਨ ਤਿੰਨ ਪੰਜ ਬੀ ਐਨ ਐਸ ਨਵੇਂ ਕਾਨੂੰਨ ਦੇ ਤਹਿਤ ਐਫ ਆਈ ਆਰ ਦਰਜ ਕਰ ਦਿੱਤੀ ਹੈ ਇਹਨਾਂ ਤੇ।
ਤੇ ਅੱਗੇ ਦੀ ਕਾ- ਕੀ ਕਾਰਵਾਈ ਹੈ?
ਅੱਗੇ ਸਾਡੀ ਇਨਵੈਸਟਿੰਗ ਚੱਲ ਰਹੀ ਹੈ, ਇਹਨਾਂ ਤੋਂ ਰਿਕਵਰੀ ਰਿਕਵਰੀ ਕਰਾਉਣੀ ਹੈ, ਰਿਮਾਂਡ ਤੇ ਹੈਗੇ ਆ,
ਪੁਲਿਸ ਰਿਮਾਂਡ ਦੇ ਦਿੰਦੇ ਦਿੰਦੇ।
ਜੀ।
ਰਿਮਾਂਡ ਤੇ ਹੈਗੇ ਆ ਇਹ।
ਠੀਕ ਹੈ ਜੀ। ਕਿੰਨੇ ਦਿਨ ਦਾ ਰਿਮਾਂਡ ਹੈ?
ਇਹਨਾਂ ਦਾ ਤ- ਤਿੰਨ ਦਿਨ ਦਾ ਰਿਮਾਂਡ ਹੈ ਜੀ।